ਕਮਾਲ ਕਰ ਰਹੇ ਹੋ ਤੁਸੀਂ, ਤੁਹਾਨੂੰ ਸ਼ਰਮ ਨਹੀਂ ਆ ਰਹੀ? ਸਾਡੇ ਤਾਂ ਸ਼ਹੀਦਾਂ ਦੇ ਦਿਨ ਚੱਲ ਰਹੇ ਨੇ, ਅਸੀਂ ਤਾਂ ਮਰੇ ਪਿਆ, ਅਸੀਂ ਤਾਂ ਫਰਾਕ 'ਚ ਰੋ ਰਹੇ ਹਾਂ ਦਿਨਾਂ 'ਚ। ਤੁਸੀਂ ਸੈਲੀਬ੍ਰੇਸ਼ਨ ਕਰਕੇ ਸਾਡੇ ਹੱਥਾਂ 'ਚ ਫੜਾ ਰਹੇ ਹੋ ਸਾਡੇ ਸਾਰੇ। ਸ਼ਰਮ ਖਾਓ ਤੁਸੀਂ ਮਾੜੀ ਮੋਟੀ, ਬੁਲਾ ਲਓ ਹੋਰ ਬੰਦਿਆਂ ਨੂੰ, ਬੁਲਾਇਆ ਬੁਲਾਉਣਾ। ਇਹਨਾਂ ਨੂੰ ਸ਼ਰਮ ਹੀ ਨਹੀਂ ਆ ਰਹੀ ਯਾਰ, ਇਹਨਾਂ ਨੇ ਚੰਗਾ ਫੁੱਦੂ ਖਿੱਚਿਆ। ਤੁਹਾਨੂੰ ਸ਼ਰਮ ਨਹੀਂ ਆ ਰਹੀ? ਤੁਸੀਂ ਵਿਕੇ ਵੇ ਲੋਕ ਪੰਜ ਪੰਜ ਸੌ ਹਜ਼ਾਰ ਹਜ਼ਾਰ ਰੁਪਏ ਪਿੱਛੇ।
ਉਰੇ ਬਹੁਤ ਸਾਰੇ ਲੋਕ ਆ ਜੋ ਆ ਭਾਰਤ ਦੇ ਵਿੱਚ ਯਿਸੂ ਮਸੀਹ ਨੂੰ ਮੰਨਦੇ ਨੇ, ਹਨਾ? ਪਰ ਆਪਾਂ ਕਿਸੇ ਨੂੰ ਧੱਕੇ ਨਾਲ ਜੇ ਨਹੀਂ ਫੜਦਾ, ਆਪਾਂ ਦਬੋ ਨਾ, ਠੀਕ ਆ? ਅਗਰ ਕੋਈ ਫੜਦਾ, ਹਾਂ, ਅਗਰ ਕੋਈ ਫੜਦਾ, ਚਲੋ ਠੀਕ ਆ, ਉਹ ਆਪਾਂ ਦੇ ਦਿਓ ਪਲੀਜ਼, ਪਰ ਵੀਡੀਓ ਡਿਲੀਟ ਕਰ ਦਿਓ ਪਲੀਜ਼।
ਇਹ ਮਾਤਾ ਜੀ ਆਏ, ਸਾਡੇ ਸਾਰਿਆਂ ਦੇ ਹੱਥਾਂ 'ਚ ਕ੍ਰਿਸਚਨ ਵਾਲੇ ਪੈਂਪਲੇਟ ਵਾੜਤੇ। ਇਹਨਾਂ ਨੇ ਜਾਣ ਕੇ ਨਾ ਇਹ ਉੱਨੀ ਤਰੀਕ ਤੋਂ ਲੈ ਕੇ ਤੀਹ ਤਰੀਕ ਦੇ ਵਿੱਚ ਵਿੱਚ ਇਹ ਆਪਦੇ ਪ੍ਰੋਗਰਾਮ ਰੱਖਦੇ ਨੇ। ਅੱਗੇ ਆਪਣੇ ਪਹਿਲਾਂ ਵੀ ਬਹੁਤ ਘਾਣ ਹੋਏ ਨੇ। ਸਭ ਤੋਂ ਵੱਧ ਸਾਡਾ ਬੁਰਾ ਹਾਲ ਕਰਿਆ ਕ੍ਰਿਸਚਨ ਨੇ ਕਰਿਆ।
ਹੂੰ।
ਇਹ ਪੈਸੇ ਦੇ ਦੇ, ਲਾਲਚ ਦੇ ਦੇ ਬੰਦਿਆਂ ਨੂੰ ਲੈ ਕੇ ਜਾਂਦੇ ਨੇ। ਲੋਕਾਂ ਨੂੰ ਅਪੀਲ ਕਰਾਂਗੇ ਵੀ ਇਹਨਾਂ ਤੇ ਛਿੱਤਰ ਮਾਰੋ। ਦੇਖੋ ਪੱਤਰਕਾਰ ਸਾਹਿਬ, ਸਾਡੇ ਉੱਤੇ ਕੀ ਕੁਛ ਚੱਲਿਆ ਹੋਇਆ। ਸਿੰਘਾਂ ਸ਼ਹੀਦਾਂ ਦਾ ਦਿਨ ਨੇ, ਮਾਤਾ ਸਾਨੂੰ ਫੜਾ ਰਹੀ ਹੈ ਲੈ ਕੇ।
ਕਿੱਥੋਂ ਆਏ ਹੋ ਜੀ?
ਕਹਿੰਦੇ ਥਾਣੇ 'ਚ ਚਲੋ।
ਕਿੱਥੋਂ ਆਏ ਹੋ?
ਇਹ ਮੈਨੂੰ ਧਮਕੀ ਦੇ ਰਹੀ ਹੈ, ਕਹਿੰਦੀ ਥਾਣੇ 'ਚ ਚੱਲ, ਸਾਡੇ ਨਾਲ ਚਲੋ, ਥਾਣੇ 'ਚ ਚਲੋ। ਚਲੋ ਆਜੋ ਥਾਣੇ 'ਚ। ਕਮਾਲ ਕਰ ਰਹੇ ਹੋ ਤੁਸੀਂ, ਤੁਹਾਨੂੰ ਸ਼ਰਮ ਨਹੀਂ ਆ ਰਹੀ? ਸਾਡੇ ਤਾਂ ਸ਼ਹੀਦਾਂ ਦੇ ਦਿਨ ਚੱਲ ਰਹੇ ਨੇ, ਅਸੀਂ ਤਾਂ ਮਰੇ ਪਿਆ, ਅਸੀਂ ਤਾਂ ਫਰਾਕ 'ਚ ਰੋ ਰਹੇ ਹਾਂ ਦਿਨਾਂ 'ਚ। ਤੁਸੀਂ ਸੈਲੀਬ੍ਰੇਸ਼ਨ ਕਰਕੇ ਸਾਡੇ ਹੱਥਾਂ 'ਚ ਫੜਾ ਰਹੇ ਹੋ ਸਾਡੇ ਸਾਰੇ। ਸ਼ਰਮ ਖਾਓ ਤੁਸੀਂ ਮਾੜੀ ਮੋਟੀ, ਬੁਲਾ ਲਓ ਹੋਰ ਬੰਦਿਆਂ ਨੂੰ, ਬੁਲਾਇਆ ਬੁਲਾਉਣਾ, ਸਭ ਨੂੰ ਬੁਲਾਓ ਉੱਥੇ। ਆਜੋ ਚਲੋ, ਐਸਾ ਚਲੋ ਵੀ ਚਲੋ, ਜਿਹੜੇ ਉਹਦੇ ਚੱਲਦੇ ਹੋ ਚਲੋ।
ਕੌਣ ਨੇ ਜੀ ਤੁਹਾਡੇ ਨਾਲ?
ਇਹਨਾਂ ਨੂੰ ਸ਼ਰਮ ਹੀ ਨਹੀਂ ਆ ਰਹੀ ਯਾਰ, ਇਹਨਾਂ ਨੇ ਚੰਗਾ ਫੁੱਦੂ ਖਿੱਚਿਆ। ਕਿਹੜਾ ਇਹਦਾ ਬਾਬਾ ਨਾਲ ਸਾਬਾ ਨਾਲ ਜੋੜਾ ਤੇ ਨਾਲੇ ਫੜਿਆ ਨੂੰ ਬੁਲਾਓ ਜਿਹਨੂੰ ਬੁਲਾਉਣੇ ਹੋ।
ਕੀ ਹੈ ਜੀ, ਕੀ ਗੱਲ ਹੈ ਜੀ?
ਤੁਹਾਨੂੰ ਸ਼ਰਮ ਨਹੀਂ ਆ ਰਹੀ? ਤੁਸੀਂ ਵਿਕੇ ਵੇ ਲੋਕ ਪੰਜ ਪੰਜ ਸੌ ਹਜ਼ਾਰ ਹਜ਼ਾਰ ਰੁਪਏ ਪਿੱਛੇ। ਚਲੋ ਆਜੋ ਐਸੇ ਚਲੋ, ਕਹਿੰਦੇ ਚੱਲ ਚਲੋ ਆਜੋ। ਸਾਨੂੰ ਧਮਕੀ ਦੇ ਰਹੀ ਹੈ ਤੂੰ ਇਹ ਗੱਲ ਦੀ? ਚੱਲ ਤੂੰ ਤਾਂ ਤੇਰੇ ਮਗਰਿਆ ਤੂੰ ਦਵਾ ਧਮਕੀ ਸਾਨੂੰ, ਇਹ ਮਰਵਾਉਣੀ ਮਰਵਾ ਗੋਲੀ।
ਧਮਕੀ ਨਹੀਂ ਵੀਰੇ ਤੈਨੂੰ।
ਧਮਕੀ ਵਾ ਕਹਿੰਦੀ ਪੁਲਿਸ ਥਾਣੇ 'ਚ ਚੱਲ।
ਨਹੀਂ ਜੀ, ਇਹ ਕਹਿੰਦੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਤੁਸੀਂ ਕਿਉਂ ਮੂੰਹ ਕਿਉਂ ਲੁਕਾਉਂਦੇ ਹੋ ਜੀ?
ਹਾਂ, ਸਿੱਧੀ ਤੇ ਚੱਲ ਰਹੀ ਨੇ, ਮੈਨੂੰ ਕਹਿੰਦੀ ਥਾਣੇ 'ਚ ਚੱਲ।
ਤੁਸੀਂ ਕੋਈ ਚੋਰ ਥੋੜੀ ਹੋ।
ਹਾਂ, ਚੋਰ ਥੋੜੇ ਕੋਈ ਨਹੀਂ। ਹਜੇ ਉੱਪਰ ਦੀ ਪੱਤਰਕਾਰ ਸਾਹਿਬ ਮੈਨੂੰ ਕਹਿੰਦੀ ਥਾਣੇ 'ਚ ਚੱਲ। ਦੱਸ, ਚਲੋ ਭਾਈ ਥਾਣੇ 'ਚ ਹੀ ਆ ਜਾ, ਆ ਜਾ, ਆ ਜਾਓ ਪੱਤਰਕਾਰ ਸਾਹਿਬ, ਥਾਣੇ 'ਚ ਹੀ ਆ ਜਾਓ। ਜਿਹਨੇ ਦੇ ਕੇ ਭੇਜੇ ਨੇ ਉਹਨਾਂ ਨੂੰ ਪੁੱਛਦੇ ਆ। ਸਾਡੇ ਖੜਿਆਂ ਦੇ ਹੱਥਾਂ 'ਚ ਧੱਕਾ ਨਾਲ ਫੜਾ ਰਹੇ ਤੁਸੀਂ।
ਅਸੀਂ ਤਾਂ ਪਤਾ ਨਹੀਂ ਕਰੇ ਵੀਰ ਜੀ।
ਧੱਕੇ ਧੱਕੇ ਹੋਏ ਇਹ ਜਦੋਂ ਵਿਆਹ ਫੜੋ ਆ ਫੜੋ। ਤੁਹਾਨੂੰ ਇਹ ਨਹੀਂ ਦੱਸ ਰਿਹਾ ਵੀ ਸਾਡੇ ਸ਼ਹੀਦੀ ਦਿਨ ਚੱਲ ਰਹੇ ਨੇ। ਹਜੇ ਉੱਪਰ ਦੀ ਸਾਨੂੰ ਥਾਣੇ ਦਾ ਰੋਹਬ ਵੀ ਦੱਸ। ਕਹਿੰਦੀ ਚੱਲ ਥਾਣੇ 'ਚ ਚੱਲ, ਚੱਲ ਥਾਣੇ 'ਚ ਆ ਜਾਓ। ਪਰਿਵਾਰ ਨਹੀਂ ਗਲਤੀ ਹੋਈ ਨਹੀਂ, ਇਹਨੂੰ ਫੜਾਉਣਾ ਫੜਾਓ, ਆ ਜਾਓ ਚਲੋ।
ਅਸੀਂ ਤਾਂ ਫੜਾਉਣਾ ਨਹੀਂ।
ਨਹੀਂ ਨਹੀਂ, ਤੁਸੀਂ ਧਮਕੀ ਦੇ ਰਹੇ ਹੋ, ਤੁਸੀਂ ਥਾਣੇ 'ਚ ਚਲੋ, ਅਸੀਂ ਥਾਣੇ 'ਚ ਆ ਗਏ, ਫੜਾਓ। ਆ ਜਾਓ, ਚਲੋ।
ਸਤਿ ਸ਼੍ਰੀ ਅਕਾਲ ਵੀਰ ਜੀ। ਵੀਰ ਜੀ, ਮੈਨੂੰ ਇਹ ਦੱਸੋ ਕਿ ਅਸੀਂ ਸੁਸਮਾਚਾਰ ਪ੍ਰਚਾਰ ਕਰ ਨਹੀਂ ਸਕਦੇ? ਸਾਡਾ ਕ੍ਰਿਸਮਸ ਦਾ ਤਿਉਹਾਰ ਹੈ।
ਅਸੀਂ ਪੰਪਲੇਟ ਸੜਕ ਤੇ ਵੰਡ ਨਹੀਂ ਸਕਦੇ?
ਕਿਸੇ ਦੇ ਧੱਕੇ ਨਾਲ ਹੱਥਾਂ 'ਚ ਫੜਾ ਸਕਦੇ ਨਹੀਂ ਇਹ ਜਾਂ ਫੜੋ।
ਅਸੀਂ ਨਹੀਂ।
ਫਿਰ ਇੱਕ ਦੀ ਧਮਕੀ ਦੇ ਰਹੇ, ਚਲੋ ਥਾਣੇ 'ਚ।
ਇਹ ਸਾਨੂੰ ਕਹਿੰਦੇ ਕਹਿੰਦੇ
ਮੇਰੀ ਮਾਤਾ ਸਿੱਖ ਪਰਿਵਾਰ ਆਈ ਸਾਡਾ।
ਸਾਡੇ ਤਾਂ ਮਰਨ ਹੋ ਰਿਹਾ ਦਿਨਾਂ ਚ ਆ ਕੇ, ਇਹ ਵੀ ਆਪ ਹੀ ਸਿੱਖੇ ਹੋਣਗੇ।
ਮੇਰੀ ਮਾਤਾ ਹੀ ਸਿੱਖ ਪਰਿਵਾਰ ਆ, ਗਾਤਰਾ ਪਾਇਆ ਪਿਆ ਜੀ ਇਹੀ।
ਸਾਡੇ ਹੱਥਾਂ 'ਚ ਵੀ ਆ ਫੜੋ, ਆ ਸਮਝੋ ਪੈਂਪਲੇਟ, ਪੈਂਪਲੇਟ ਫੜੋ।
ਸਰ, ਮੈंने ਨਹੀਂ ਦੇਖੀ।
ਸਾਡਾ ਕੁਝ ਮੁੱਦਾ
ਪਤਾ ਕੀ ਗੱਲ ਹੈ, ਦੇਖੋ ਮੇਰੀ ਗੱਲ ਸੁਣੋ, ਆਪਾਂ ਉਰੇ ਦੇ ਹੀ ਆ ਸਾਰੇ, ਠੀਕ ਆ? ਚਲੋ ਠੀਕ ਆ, ਉਹ ਬਿਮਾਰ ਸੀਗੇ, ਉਹ ਠੀਕ ਹੋ ਗਏ। ਮੈਂ ਵੀ ਬਿਮਾਰ ਸੀ, ਪਰ ਮੈਂ ਵੀ ਠੀਕ ਹੋ ਗਈ। ਮੈਂ ਵੀ ਯਿਸੂ ਮਸੀਹ ਨੂੰ ਮੰਨਦੀ ਆ। ਉਰੇ ਬਹੁਤ ਸਾਰੇ ਲੋਕ ਆ ਜੋ ਆ ਭਾਰਤ ਵਿੱਚ ਯਿਸੂ ਮਸੀਹ ਨੂੰ ਮੰਨਦੇ ਨੇ, ਹਨਾ? ਪਰ ਆਪਾਂ ਕਿਸੇ ਨੂੰ ਧੱਕੇ ਨਾਲ ਜੇ ਨਹੀਂ ਫੜਦਾ, ਆਪਾਂ ਦਬੋ ਨਾ, ਠੀਕ ਆ? ਅਗਰ ਕੋਈ ਫੜਦਾ, ਹਾਂ, ਅਗਰ ਕੋਈ ਫੜਦਾ, ਚਲੋ ਠੀਕ ਆ, ਉਹ ਆਪਾਂ ਦੇ ਦਿਓ ਪਲੀਜ਼, ਪਰ ਵੀਡੀਓ ਡਿਲੀਟ ਕਰ ਦਿਓ ਪਲੀਜ਼, ਵੀ ਬੰਦ ਕਰੋ।
ਚਲੋ ਖਾਲਸਾ ਜੀ, ਕੀ ਆ ਮਸਲਾ, ਥਾਣੇ ਪਹੁੰਚ ਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਾ ਜੀ, ਸਾਡੇ ਇੱਕ ਇੱਥੇ ਮੁੰਡਾ ਨਸ਼ੇ ਕਰਦਾ, ਉਹਨੇ ਨਸ਼ੇ 'ਚ ਆਪਣੀ ਮਾਤਾ ਦੇ ਘਰੋਂ ਪਰਿਵਾਰ 'ਚੋਂ ਸਿਉਣਾ ਚੱਕ ਕੇ ਇੱਥੇ ਵੇਚਤਾ।
ਹੂੰ
ਅਸੀਂ ਤਾਂ ਉਹ ਮਸਲੇ ਦੇ ਵਿੱਚ ਉਲਝੇ ਬੈਠੇ ਆਂ, ਬੈਠੇ ਆਂ ਦੁਕਾਨ ਜਿਊਲਰ ਦੇ ਬਾਹਰ, ਉਹ ਜਿਊਲਰ ਗਿਆ ਹੋਇਆ ਲੁਧਿਆਣੇ ਨੂੰ।
ਹੂੰ
ਇਹ ਮਾਤਾ ਜੀ ਆਏ, ਸਾਡੇ ਸਾਰਿਆਂ ਦੇ ਹੱਥਾਂ 'ਚ ਕ੍ਰਿਸਚਨ ਵਾਲੇ ਪੈਂਪਲੇਟ ਵਾੜਤੇ।
ਹੂੰ
ਕੀ ਗੱਲ ਜੀ? ਉਹਨਾਂ ਨੂੰ ਸਾਨੂੰ ਦਿਸੇ ਨਾ ਵੀ ਅਸੀਂ ਸਿੱਖਾਂ, ਸਾਡੇ ਗਾਤਰੇ ਪਾਏ ਹੋਏ ਨੇ।
ਹੂੰ
ਸਾਡੇ ਤਾਂ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਇਹਨਾਂ ਨੂੰ ਤਾਂ ਸ਼ਹੀਦੀ ਸ਼ਹੀਦੀ ਦੇ ਨਹੀਂ ਪਤਾ ਨਾ ਵੀ ਸ਼ਹੀਦੀ ਕੀ ਹੁੰਦੇ ਨੇ।
ਹੂੰ
ਆਪਣਾ ਕ੍ਰਿਸਚਨ ਲਿਆ ਕੇ ਬਾੜਤਾ, ਉਹਨਾਂ ਨੂੰ ਐ ਨਹੀਂ ਪਤਾ ਵੀ ਇਹ ਅੰਕਰ ਨਰੂਲੇ ਦਾ ਬੈਕਵਰਡ ਉਹ ਰੇਪਿਸਟ ਆ, ਜਿਹਦਾ ਨਾਂ ਲੈ ਰਹੇ ਨੇ ਅੰਕਰ ਨਰੂਲਾ ਉਹ, ਵੀ ਉਹ- ਉਹਦੀ ਸੇਵਾ ਨਿਭਾ ਰਹੇ ਨੇ, ਸੋਕਾ ਦੀ ਸੇਵਾ ਉਹ।
ਹੂੰ ਹੂੰ
ਇਹਨਾਂ ਨੇ ਜਾਣ ਕੇ ਨਾ ਇਹ ਉੱਨੀ ਤਰੀਕ ਤੋਂ ਲੈ ਕੇ ਤੀਹ ਤਰੀਕ ਦੇ ਵਿੱਚ ਵਿੱਚ ਇਹ ਆਪਦੇ ਪ੍ਰੋਗਰਾਮ ਰੱਖਦੇ ਨੇ। ਅੱਗੇ ਆਪਣੇ ਪਹਿਲਾਂ ਵੀ ਬਹੁਤ ਘਾਣ ਹੋਏ ਨੇ ਇਹ।
ਹੂੰ।
ਇਹਨਾਂ ਨੇ ਜੋ ਕੁਝ ਕਰਨਾ ਆਪਦਾ ਪ੍ਰਸ਼ਾਸਨ ਦੀ ਮਨਜ਼ੂਰੀ ਲੈ ਕੇ ਕਰਨ, ਠੀਕ ਆ, ਪ੍ਰਸ਼ਾਸਨ ਦੇ ਅੰਡਰ ਰਹਿ ਕੇ ਕਰਨ।
ਹੂੰ। ਹੂੰ।
ਇਹ ਨਹੀਂ ਵੀ ਆਪਾਂ ਕਿਤੇ ਵੀ ਰਾਸਤੇ ਜਾਂਦੇ ਬੰਦੇ ਨੂੰ ਆਪਾਂ ਪੈਂਪਲੇਟ ਫੜਾ ਰਹੇ ਹਾਂ।
ਹੂੰ ਕਿਸੇ ਦੀ ਦੁਕਾਨ 'ਚ, ਕਿਸੇ ਦੇ ਘਰ 'ਚ ਜਾ ਕੇ ਇਦਾਂ, ਹੋਰ ਵੀ ਸੰਸਥਾਵਾਂ ਨੇ, ਹੋਰ ਵੀ ਧਰਮ ਨੇ, ਉਹ ਆਪਣੇ ਪੋਸਟਰ ਲਾ ਦਿੰਦੇ ਨੇ, ਬੈਨਰ ਲਾ ਦਿੰਦੇ ਨੇ, ਘਰ ਘਰ ਵੰਡਣੇ, ਇਹਦਾ ਕੀ ਮਕਸਦ ਕੀ?
ਇਹ ਇਹਨਾਂ ਦਾ ਮਕਸਦ ਵੀ ਇਹਨਾਂ ਦੇ ਉੱਪਰੋਂ ਜਿਹੜਾ ਨਹੀਂ, ਇਹਨਾਂ ਨੇ ਕ੍ਰਿਸਚਨਾਂ ਨੇ ਸਭ ਤੋਂ ਵੱਧ ਸਾਡਾ ਬੁਰਾ ਹਾਲ ਕਰਿਆ, ਕ੍ਰਿਸਚਨਾਂ ਨੇ ਕਰਿਆ।
ਹੂੰ।
ਇਹ ਪੈਸੇ ਦੇ ਦੇ, ਲਾਲਚ ਦੇ ਦੇ ਬੰਦਿਆਂ ਨੂੰ ਲੈ ਕੇ ਜਾਂਦੇ ਨੇ। ਸਾਡੇ ਪਿੰਡ ਦੇ ਵੀ ਤਿੰਨ ਚਾਰ ਪਰਿਵਾਰ ਗਏ ਤੇ ਅਸੀਂ ਉਹਨਾਂ ਚੋਂ ਦੋ ਕੁ ਤਾਂ ਮੋੜ ਲਏ, ਬਾਕੀ ਇੱਕ ਦੋ ਰਹਿ ਗਏ, ਉਹਨਾਂ ਨੂੰ ਵੀ ਕੋਸ਼ਿਸ਼ ਕਰਾਂਗੇ।
ਹੂੰ। ਹੂੰ।
ਕਿਸੇ ਨੂੰ ਪੰਜ ਹਜ਼ਾਰ ਰੁਪਏ ਦੇਤਾ, ਕਿਸੇ ਦਾ ਕੋਈ ਮੰਨ ਲਓ ਸਬਜ਼ੀ ਪਾ ਕੇ ਦੇਤੀ ਕਿਸੇ ਨੂੰ, ਵੀ ਆਓ ਗੁਰਦੁਆਰਾ ਸਾਹਿਬ ਦੀ, ਉਹਨਾਂ ਨੂੰ ਕਹਿੰਦੇ ਨੇ ਵੀ ਦੇਗ ਨਹੀਂ ਲੈਣੀ, ਗੁਰਦੁਆਰਾ ਸਾਹਿਬ ਜਾਣਾ ਨਹੀਂ।
ਹੂੰ। ਹੂੰ। ਹੂੰ
ਠੀਕ ਹੈ, ਪ੍ਰਭੂ ਸਾਡਾ ਪ੍ਰਭੂ ਸ਼ਬਦ ਇਹਨਾਂ ਨੇ ਆਪਣਾ ਚੋਰੀ ਕਰਿਆ ਹੋਇਆ।
ਹੂੰ ਤੇ ਹੁਣ ਪ੍ਰਸ਼ਾਸਨ ਨਾਲ ਕੀ ਗੱਲ ਹੋਈ ਹੈ ਜੀ?
ਇਹ ਗੋਡ ਕਹਿੰਦੇ ਨੇ। ਇਹ ਸਾਨੂੰ ਮਾਤਾ ਧਮਕੀ ਦੇ ਰਹੀ ਹੈ। ਜੇ ਅਸੀਂ ਮਾਤਾ ਨੂੰ ਪੁੱਛਿਆ ਵੀ ਮਾਤਾ, ਤੂੰ ਸਾਨੂੰ ਪੈਂਪਲੇਟ ਕਿਹੜੇ ਆਧਾਰ ਤੇ ਫੜਾ ਰਹੀ ਹੈ?
ਹੂੰ
ਕਹਿੰਦੀ ਮੈਂ ਤੁਹਾਨੂੰ ਥਾਣੇ ਫਸਾ ਦੂੰਗੀ।
ਹੂੰ
ਸਾਡੇ ਥਾਣਾ ਸਾਡੇ ਲਵੇ ਹੋਤੀ, ਅਸੀਂ ਥਾਣੇ 'ਚ ਆ ਗਏ। ਮੈਂ ਕਿਹਾ ਵੀ ਮਾਤਾ ਆ ਹੁਣ ਥਾਣੇ 'ਚ, ਹੁਣ ਮੂੰਹ ਲੁਕੋ ਰਹੀ ਆ।
ਹੂੰ ਹੁਣ ਪ੍ਰਸ਼ਾਸਨ ਕੀ ਕਹਿ ਰਿਹਾ ਜੀ?
ਪ੍ਰਸ਼ਾਸਨ ਨੇ ਕਿਹਾ ਉਹਨੂੰ ਵੀ ਜ਼ਿੰਮੇਵਾਰੀ ਲਓ, ਵੀ ਆਪਦਾ ਉਹ ਤੋਂ ਲਿਖਾਓ, ਲਿਖਾ ਕੇ ਆਪਦੇ ਪੰ- ਨੂੰ ਤੋਂ ਲਓ, ਐਸਡੀਐਮ ਤੋਂ ਮਨਜ਼ੂਰੀ ਲੈ ਕੇ ਕਰੋ ਜੋ ਕੁਛ ਕਰਨਾ। ਇਦਾਂ ਕਿਸੇ ਦੇ ਹੱਥ 'ਚ ਜਾਂਦੇ ਤੇ ਪੈਂਪਲਰ ਨਹੀਂ ਬਣਾਉਣੀ।
ਜੀ ਜੀ ਧੰਨਵਾਦ ਜੀ।
ਵਾਹਿਗੁਰੂ ਜੀ।
ਕਿਸੇ ਦੇ ਵੀ ਇਦਾਂ ਫੇਰ ਫੜਾਉਂਦੇ ਨੇ ਜਾਂ ਕਿਤੇ ਵੀ ਜਾਂਦੇ ਨੇ, ਇਹ ਫੇਰ ਵੰਡਦੇ ਨੇ, ਤਾਂ ਲੋਕਾਂ ਨੂੰ ਕੀ ਅਪੀਲ ਕਰੇਂਗੇ?
ਲੋਕਾਂ ਨੂੰ ਅਪੀਲ ਕਰਾਂਗੇ ਵੀ ਇਹਨਾਂ ਦੇ ਛਿੱਤਰ ਮਾਰੋ।
ਹੂੰ।
ਆਪਣੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਸੋਚ ਕੇ ਦੇਖੋ, ਜਿਹੜੇ ਪਿਤਾ ਨੇ ਆਪਣੇ ਵਾਸਤੇ ਆਪਦੇ ਪੁੱਤਰ ਪਰਿਵਾਰ ਪੂਰਾ ਵਾਰਤਾ ਹੋਵੇ, ਉਹਨਾਂ ਦੇ ਸ਼ਹੀਦੀ ਦਿਨਾਂ ਚ ਆ ਕੇ ਆਪਾਂ ਇਹ ਕੁਛ ਕਰਦੇ ਚੰਗੇ ਲੱਗਦੇ ਆ?
ਹੂੰ।
ਫਿਰ ਮਾਤਾ ਨੂੰ ਪੁੱਛਿਆ, ਉਹ ਕਹਿੰਦੀ ਨਾਂ ਵੀ ਮੇਰਾ ਕੌਰ ਰੱਖਣੀ ਗੁਰਜੀਤ ਕੌਰ, ਦੱਸੋ।
ਹੂੰ ਜੀ।
ਇਹਨਾਂ ਨੂੰ ਪਤਾ ਹੋਣੀ ਵੀ ਸ਼ਹੀਦੀ ਦਿਹਾੜੇ ਇਹ ਕੀ ਨੇ, ਕੀ ਬਸ ਕੀ ਕਹੇ ਇਹਨਾਂ ਨੂੰ।